ਸੋ ਲੁਧਿਆਣਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਾਂ ਵੱਲੋਂ ਦੋ ਬੱਚਿਆਂ ਨੂੰ ਨਾਲੇ ਦੇ ਵਿੱਚ ਸੁੱਟਿਆ ਜਾਂਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲੁਧਿਆਣਾ ਦੇ ਟਿੱਬਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਨਾਲਾ ਵਗਦਾ ਹੈ ਹਾਈਵੇ ਤੇ। ਉੱਥੇ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਸੂਤਰਾਂ ਮੁਤਾਬਕ ਪਤਾ ਚੱਲਿਆ ਹੈ ਕਿ ਇੱਕ ਔਰਤ ਵੱਲੋਂ ਆਪਣੇ ਦੋ ਬੱਚਿਆਂ ਨੂੰ ਨਾਲੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ, ਜਿਸ ਦੀ ਤਕਰੀਬਨ ਉਮਰ ਜਿਹੜੀ ਹੈ ਇੱਕ ਦੀ 2 ਸਾਲ ਤੇ ਇੱਕ ਦੀ 4 ਜਾਂ 5 ਸਾਲ ਦੱਸੀ ਜਾ ਰਹੀ ਹੈ। ਸੋ ਇੱਕ ਬੱਚਾ ਜਿਹੜਾ ਹੈ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਹੈ, ਇੱਕ ਬੱਚੇ ਦੀ ਹਜੇ ਤੱਕ ਪੁਲਿਸ ਵੱਲੋਂ ਭਾਲ ਜਾਰੀ ਹੈ। ਸੋ ਵੱਡੀ ਖਬਰ ਹੈ, ਦੇਖਦੇ ਹਾਂ ਲੁਧਿਆਣਾ ਦੇ ਵਿੱਚ ਕਿਸ ਤਰ੍ਹਾਂ ਇੱਕ ਮਾਂ ਨੇ ਆਪਣੇ ਬੱਚਿਆਂ ਨੂੰ ਨਾਲੇ ਦੇ ਵਿੱਚ ਮੌਤ ਦੇ ਮੂੰਹ 'ਚ ਸੁੱਟਿਆ ਹੈ। ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ।
ਬੱਚੇ ਡਿੱਗੇ ਆ।
ਬੱਚੇ ਡਿੱਗੇ?
ਬੱਚੇ ਡਿੱਗੇ ਦੋ।
ਫਿਰ ਕੋਈ ਗਏ ਨਹੀਂ ਅੰਦਰ?
ਇੱਕ ਤਾਂ ਬਚਾ ਲਿਆ, ਇੱਕ ਰਹਿ ਗਿਆ।
ਹੈਂ?
ਇੱਕ ਬਚਾ ਲਿਆ।